ਹਾਏ ਹਾਏ, ਠੰਡ ਚ ਬਗਾਨੇ ਘਰ ਕੀ ਬਣਦਾ। ਵਗ ਤਾਂ ਗਈ, ਚਾਰ ਦਿਨ ਲਾ ਆਈ, ਆਉਣ ਤਾਂ ਨਹੀਂ ਦਿੰਦੇ ਸੀਗੇ ਭਰਾ ਵੀ ਤੇ ਭਰਜਾਈਆਂ ਵੀ। ਚੱਲ ਕਰ ਆਪਦੇ ਆਲਣੇ ਬਿਨਾ, ਆਪਦੇ ਖੁੱਡੇ ਬਿਨਾ ਕਿੱਥੇ ਸਰਦਾ, ਇੱਥੇ ਪੂਰੀ ਪਊਗੀ, ਇੱਥੋਂ ਬਿਨਾ ਨਹੀਂ ਸਰਦਾ। ਬੂ ਮੈਂ ਮਰ ਜਾ, ਕਿਵੇਂ ਲੀੜਿਆਂ ਦੀ ਉਹ ਕਰੀ ਸੇ ਲਾਈ ਜਾ, ਵੱਡੀਆਂ ਨੇ ਧੀਆਂ ਨੇ ਕਿਵੇਂ ਸੁੱਕਣੇ ਪਾਏ ਪਏ, ਠੋਠਰ ਹੋਈ ਜਾਂਦੀ ਐ। ਇਹਨਾਂ ਨੂੰ ਲੀੜਿਆਂ ਬਿਨਾ ਨਹੀਂ ਸਰਦਾ, ਧੋਤੇ ਬਿਨਾ ਵੀ। ਸਾਰੇ ਕਹਿੰਦੇ ਲੀੜੇ ਧੋਣੇ ਜ਼ਰੂਰੀ ਸੀ, ਇੱਕ ਸੂਟ ਅੱਠ ਦਿਨ ਪਾ ਲਓ, ਕਹਿੰਦੇ ਮਹੀਨੇ 'ਚ ਚਾਰ ਸੂਟ ਮਸਾਂ ਹੁੰਦੇ, ਇਹ ਤਾਂ ਹਫ਼ਤਾ ਨਹੀਂ ਪੈਣ ਦਿੰਦੀਆਂ। ਸਾਬਣ ਸੋਡਾ ਉਹਨਾਂ ਨਾਲ ਉਹੀ ਲਾਈ ਜਾਂਦੀਆਂ, ਉਹੀ ਲਾਈ ਜਾਂਦੀਆਂ, ਉਹੀ ਧੋਈ ਜਾਂਦੀਆਂ ਬੈਠੀਆਂ। ਲੈ ਹੁਣ ਘਰੇ ਕੋਈ ਵੀ ਨਹੀਂ ਦੀਂਦਾ ਫਿਰਦਾ ਮੈਨੂੰ ਤਾਂ। ਕੁੜੇ ਹਰਪ੍ਰੀਤ ਨਾ, ਹਰਪ੍ਰੀਤ ਤਾਂ ਕੋਈ ਵੀ ਨਹੀਂ, ਨਾ ਮੇਰੇ ਭੈਣ ਦੀਂਦੀ ਹੈਗੀ, ਕੋਈ ਵੀ ਨਹੀਂ ਦੀਂਦਾ। ਮੈਨੂੰ ਤਾਂ ਲੱਗਾ ਕੋਠੇ ਤੇ ਫਿਰਦੀ ਹੋਊਗੀ।
ਹਾਏ ਹਾਏ, ਬੇਬੇ ਆ ਗਈ। ਮੈਂ ਮਰ ਜਾ, ਮੈਨੂੰ ਤਾਂ ਐ ਸੀ ਵੀ ਬੇਬੇ ਨੇ ਕਦੇ ਹੀ ਮੁੜ ਕੇ ਘਰੇ ਨਹੀਂ ਆਉਣਾ। ਮੈਥੋਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ ਸੀ। ਬੇਬੇ ਠੀਕ ਹੈ? ਬੇਬੇ ਮੈਨੂੰ ਮਾਫ ਕਰ ਦੇ, ਮੈਥੋਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ ਸੀ।
ਠੀਕ ਆ ਠੀਕ ਆ, ਮਾਫ ਕਰਨ ਨੂੰ ਕੀ ਹੈ ਭਾਈ, ਕੋਈ ਨਾ। ਮੈਂ ਕਿੱਥੇ ਸੀ ਮਾਫ ਕਰਨ, ਮੈਂ ਕਿੱਧਰ ਗਈ ਆ?
ਹਾਂ ਲੈ ਹੁਣ ਹੋਰ ਹੁਣ ਬੇਬੇ ਮੇਰੀ ਗਲਤੀ ਨਾਲ ਨਾ ਤੇਰਾ ਮੁੰਡਾ ਤੈਨੂੰ ਬਿਰਧ ਆਸ਼ਰਮ ਛੱਡਿਆ ਆਇਆ ਸੀ।
ਬਿਰਦਾ ਸੁਣੇ ਮੈਂ ਕੌਣ ਛੱਡਿਆ ਮੈਨੂੰ?
ਹਾਂ, ਤੇ ਆਪ ਛੱਡ ਕੇ ਤਾਂ ਆਇਆ ਸੀ ਤੈਨੂੰ, ਕਾਹ ਦਿਨ ਹੋ ਗਏ ਛੱਡ ਕੇ ਆਂਦੀ ਨੂੰ, ਹੁਣ ਤੈਨੂੰ ਸ- ਲਿਆਂਦਾ ਉਹਨੇ, ਕਿੱਧਰ ਗਿਆ?
ਲਿਆਂਦਾ ਨੀ ਭਾਈ ਮੈਨੇ, ਮੈਨੇ ਨੀ ਛੱਡ ਕੇ ਬਿਰਦਾ ਆਸ਼ਰਮ, ਤੇਰੀ ਤਾਈ ਨੂੰ ਛੱਡ ਕੇ ਆਇਆ ਹੋਊਗਾ ਕੋਈ, ਉਹਦੀ ਸੁਣ ਲਈ ਹੋਊ ਗੱਲ।
ਉਹ ਤਾਈ ਨੂੰ ਕੌਣ ਛੱਡਿਆ ਬੇਬੇ, ਤੈਨੂੰ ਬਿਰਧ ਆਸ਼ਰਮ ਛੱਡਿਆ ਸੀ।
ਨਹੀਂ ਨਹੀਂ, ਉਹ ਕੋਈ ਸੁਣ
ਜਦੋਂ ਤੂੰ ਮੇਰੇ ਨਾਲ ਲੜਦੀ ਰਹਿੰਦੀ ਸੀ, ਮੈਂ ਕਹਤਾ ਸੀ ਤੇਰੇ ਮੁੰਡੇ ਨੂੰ ਬੇਬੇ ਨੂੰ ਬਿਰਧ ਆਸ਼ਰਮ ਛੱਡਿਆ।
ਨਹੀਂ ਨਹੀਂ, ਹੋਰ ਕਿਸੇ ਦੀ ਗੱਲ ਸੁਣ ਲਈ ਹੋ ਭਾਈ। ਮੈਂ ਤਾਂ ਤੇਰਾ ਮ- ਆਪਣਾ ਮੁੰਡਾ ਤੇਰੇ ਨਾਨਕੀ ਛੱਡ ਕੇ ਆਇਆ ਸੀ।
ਨਾਨਕੀ?
ਹਾਂ, ਤੇ ਨਾਨਕੇ ਤੋਂ ਆਈ ਆ ਮੈਂ ਪੰਜ ਛੇ ਦਿਨ ਲਾ ਕੇ ਹੁਣ।
ਨਾ ਤੂੰ ਨਾਨਕੀ ਸੀ?
ਹੋਰ ਹੁਣ ਉੱਥੇ ਸੀ, ਮੈਂ ਨੀ ਕਿਤੇ ਗਈ ਹੋਈ ਹੈਗੀ, ਐਵੇਂ ਮਾਰੀ ਜਾਂਦੀ। ਤੇਰੇ ਮਾਮੇ ਹੋਰਾਂ ਕੋਲ, ਮਾਮੀ ਹੋਰਾਂ ਕੋਲ ਗੱਲਾਂ ਕਰਕੇ ਚਾਰ ਰਾਤਾਂ ਉੱਥੇ ਲਾ ਕੇ ਆਈ ਹੈਗੀ, ਮੈਂ ਨੀ ਕਿਤੇ ਗਈ।
ਬੇਬੇ ਕਮਾਲ ਹੈ, ਮੈਨੂੰ ਕਹਿੰਦਾ ਕਿ ਮੈਂ ਬੇਬੇ ਨੂੰ ਬਿਰਧ ਆਸ਼ਰਮ ਛੱਡਿਆ ਆ।
ਤੇ ਜਦੋਂ ਹੁਣ ਕਹਿੰਦਾ ਆਪਾਂ ਲੜਦੀਆਂ ਸੀ ਤਾਂ ਉਹ ਮੁੰਡੇ ਨੂੰ ਕਹਤਾ ਉੱਥੇ ਛੱਡਿਆ, ਉਹਨੇ ਕਹਤਾ ਹੁਣ ਮੈਂ ਉੱਥੇ ਛੱਡਿਆ। ਚੱਲ ਚਾਰ ਦਿਨ ਮੁੰਡੇ ਨੇ ਸੁੱਖ ਦਾ ਸਾਹ ਲਿਆ, ਫਿਰ ਹੋਰ ਕੀ ਹੈ। ਮੈਂ ਤਾਂ ਆਪਦਾ ਘਰੇ ਹੁਣ ਆਉਣਾ ਹੀ ਸੀ, ਮੈਂ ਆ ਗਈ ਆਪਦਾ ਚਾਰ ਦਿਨ ਪੰਜ ਦਿਨ ਲਾ ਕੇ।
ਚੱਲ ਬੇਬੇ ਫੇਰ ਵੀ ਚੰਗੀ ਗੱਲ ਐ। ਮੈਂ ਤਾਂ ਆਖਿਆ ਕਿਤੇ ਮੈਥੋਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ ਵੀ ਬੇਬੇ ਨੂੰ ਬਿਰਧ ਆਸ਼ਰਮ ਛਡਾਤਾ। ਹੁਣ ਦੱਸ ਬੇਬੇ ਨੂੰ ਪਤਾ ਨਹੀਂ ਭੇਜਣਗੇ ਪਤਾ ਨਹੀਂ ਨਾ, ਉਹ ਕੀ ਪਤਾ ਪੱਕਾ ਨਾਂ ਲਿਖ ਲਿਆ ਹੋਵੇ, ਭੇਜਣੀ ਨਾ ਮੁੜ ਕੇ।
ਲੈ ਫਿਰ ਜੇ ਉੱਥੇ ਛੱਡਾਂਦੇ ਫਿਰ ਮੈਨੂੰ ਉੱਥੋਂ ਕੌਣ ਤੋਰਦਾ ਸੀ? ਇਹ ਤਾਂ ਮੈਂ ਆਪਦੇ ਭਰਾ ਭਰਜਾਈ ਕੋਲੇ ਸੀਗੀ, ਮੇਰੇ ਜੀ ਨੀ ਲੱਗਿਆ। ਮੈਂ ਕਿਹਾ ਤੁਹਾਡੇ ਕੋਲ ਤਾਂ ਭਾਵੇਂ ਸੱਤ ਨਿਆਮਤਾਂ ਖਾਈ ਜਾਵਾਂ, ਮੈਂ ਕੁਛ ਵੀ ਹੈ, ਤੁਹਾਡੇ ਕੋਲ ਮੇਰਾ ਟਾਈਮ ਪਾਸ ਨਹੀਂ ਹੁੰਦਾ। ਹੋਊ ਤਾਂ ਮੇਰੇ ਆਪਦੇ ਨੂੰਹ ਪੁੱਤ ਕੋਲੇ ਆ, ਆਪਦੇ ਆਲ ਦੇ ਬਿਨਾਂ ਮੈਨੂੰ ਫੇਰ ਨੀ ਸਰਿਆ, ਫੇਰ ਆਈ ਆਪਦੇ ਕੋਠੜੇ 'ਚ ਡਿੱਗ ਪਈ ਆ ਕੇ।
ਤੈਨੂੰ ਫੋਨ ਕਰਿਆ ਉਹਨੇ ਤੇਰੇ ਮੁੰਡੇ ਨੇ?
ਫੋਨ ਮੁੰਡੇ ਨੂੰ ਤਾਂ ਕਰਨਾ ਹੀ ਸੀ, ਮੁੰਡੇ ਦੀ ਮਾਂ ਸੀ, ਤੈਂ ਫੋਨ ਕਿਉਂ ਕਰਨਾ ਸੀਗਾ?
ਹਾਂ
ਮੈਂ ਤਾਂ ਆਪਦੀ ਤੈਨੂੰ ਧੀ ਬਣਾਉਣੀ ਆ ਬਗਾਨੀ ਧੀ ਆਈ ਨੂੰ, ਪਰ ਤੂੰ ਬਣਦੀ ਨੀ ਭਾਈ, ਤੈਂ ਤਾਂ ਮੇਰੇ ਨਾਲ ਬਥੇਰਾ ਕੁਛ ਕਰੀ ਜਾਂਦੀ ਰਹਿੰਦੀ ਐ।
ਜਿਹੜੀਆਂ ਗਲਤੀਆਂ ਹੋ ਗਈਆਂ ਬੇਬੇ ਬਣ ਕੇ ਉਹ ਮਾਫ ਕਰ ਦੇ। ਅੱਜ ਤੋਂ ਬਾਅਦ ਤੈਨੂੰ ਕੁਛ ਨਹੀਂ ਕਹਿੰਦੀ, ਕੁਛ ਮਰਜ਼ੀ ਕਹੀ ਜਾ, ਤੇਰੇ ਉਹੀ ਗੱਲ ਤੇਰੀਆਂ ਜੁੱਤੀਆਂ ਤੇ ਮੇਰਾ ਸਿਰ ਭਾਵੇਂ ਲਾਈ ਜਾ, ਮੈਂ ਨਹੀਂ ਤੈਨੂੰ ਕਹਿੰਦੀ।
ਜੇ ਪਹਿਲੇ ਹਾਂ ਹਾਂ ਗੱਲਾਂ ਕਹਿੰਦੀ ਪਹਿਲੇ, ਤੈਨੂੰ ਕੀ ਪਤਾ ਮੈਂ ਆਪਦੇ ਭਰਾ ਭਰਜਾਈਆਂ ਕੋਲ ਕਿਵੇਂ ਦਿਨ ਕੱਟ ਕੇ ਆਈ ਠੰਡ ਦੇ ਵਿੱਚ, ਟੁਕੜੇ ਨੂੰ ਕਹਿੰਦੇ ਤੇ ਬੈਠੀ ਤਰਸੀ ਜਾਂਦੀ ਸੀ, ਠੰਡੇ ਬੱਤੇ ਖਾ ਖਾ ਆਈ ਆ। ਤੈਨੂੰ ਕੀ ਪਤਾ ਕਿੱਥੇ ਮੈਂ ਆਪਦੇ ਘਰ ਖਾਂਦੀ ਸੀ ਬਹਿੰਦੀ ਸੀ। ਅੱਗੇ ਨਾ ਤਾਂ ਬਗਾਨੇ ਘਰ ਥੁੱਕੇ ਦਾ ਵੀ ਡਰ।
ਉਹ ਬੇਬੇ ਮੈਨੂੰ ਕੀ ਪਤਾ ਸੀ ਵੀ ਹੁਣ ਤੂੰ ਇੰਨੀ ਔਖੀ ਹੈਗੀ। ਉਹ ਜਦੋਂ ਤੂੰ ਲੜਦੀ ਰਹਿੰਦੀ ਸੀ, ਬੋਲਦੀ ਰਹਿੰਦੀ ਸੀ, ਮੈਂ ਤਾਂ ਕਹਿਤਾ ਸੀ। ਇਹ ਮੈਨੂੰ ਕਹਿੰਦਾ ਬਿਰਧ ਆਸ਼ਰਮ ਛੱਡੀਏ, ਜੇ ਉਹਦੇ ਨਾਲ ਕਹਿੰਦਾ ਨਾਨਕੇ ਮੈਂ ਤਾਂ ਤੈਨੂੰ ਉਹਦੇ ਨਹੀਂ ਸੱਦ ਲੈਂਦੀ।
ਕਿੱਥੇ ਮੈਂ ਆਉਂਦੀ ਉਦੋਂ ਦੀ ਅਗਲੇ ਦੇ ਕੋਠੀਆਂ 'ਚ ਥੁੱਕਦੀ ਸੀ ਮੈਂ, ਗੰਦ ਪੈਂਦਾ ਸੀ। ਕਿੱਥੇ ਮੇਰਾ ਆਪਦਾ ਘਰ ਸੀ? ਜੇ ਤੂੰ ਕਲੇਸ਼ ਕਰਦੀ ਸੀ ਮੈਂ ਤਾਂ ਗਈ। ਤੈਨੂੰ ਕੀ ਪਤਾ ਮੈਂ ਕਿਵੇਂ ਟੁਕੜੇ ਖਾ ਕੇ ਆਈ, ਕਿਵੇਂ ਚਾਹ ਪੀ ਕੇ ਆਈ ਬਗਾਨੇ ਘਰਾਂ 'ਚ।
ਚੱਲ ਬੇਬੇ ਰੋ ਨਾ ਹੁਣ। ਦੇਖ ਤੂੰ ਮੇਰੀ ਮਾਂ ਹੈ, ਮੈਂ ਤੇਰੀ ਧੀ ਆ, ਮੈਂ ਤੇਰੇ ਖਾਤਰ ਵਧੀਆ ਨਹੀਂ ਤੇ ਚਾਹ ਬਣਾ ਕੇ ਲਿਆਉਣੀ ਆ ਤੇ ਲੈ ਮੈਂ ਤੈਨੂੰ ਰੋਟੀ ਬਣਾ ਕੇ ਦੇ ਦੇਣੀ ਆ। ਦੱਸ ਕੀ ਖਾਏ ਪੀਏਂਗੇ, ਉਹ ਬਣਾ ਕੇ ਲਿਆ
ਨਾ, ਮੈਂ ਤਾਂ ਕੁਛ ਨਹੀਂ ਖਾਂਦੀ।
ਐ ਨਾ ਕਰ ਬੇਬੇ, ਚਾਹ ਤਾਂ ਮੈਂ ਥੋੜੀ ਜਿਹੀ ਬਣਾ ਕੇ ਲਿਆਉਣੀ ਆ।
ਨਾ ਨਾ, ਮੈਂ ਕੁਛ ਨਹੀਂ ਖਾਂਦੀ ਹਜੇ ਤਾਂ ਬਸ।
ਚੰਗਾ ਫਿਰ ਇਹ ਝੋਲਾ ਅੰਦਰ ਧਰਿਆ ਮੰਮੀ।
ਪਿਆ ਰਹਿਣ ਦੇ ਝੋਲਾ ਮੇਰਾ।
ਝੋਲੇ ਤੋਂ ਇੱਥੇ ਕੀ ਕਰਾਏਂਗੀ? ਕੋਈ ਆ ਜਾਂਦਾ ਅਗਲਾ ਕਹਿੰਦਾ ਝੋਲਾ ਕਿਉਂ ਕੋਲੇ ਰੱਖੀ ਬੈਠੀ ਐ।
ਕੋਈ ਨਾ, ਮੈਂ ਆਪਦੀ ਕੋਠੜੀ 'ਚ ਸਾਂਭ ਲਵਾਂ ਤਾਂ ਝੋਲਾ, ਕੋਈ ਨਾ।
ਚੱਲ ਫਿਰ ਕੋਈ ਮਿਲਿਆ ਨਾ ਤੂੰ ਇਹੀ ਕਹਿ ਦੇ ਵੀ ਭਾਈ ਮੈਂ ਤੇਰੇ ਨਾਨਕੀ ਗਈ ਸੀ, ਆ ਗੱਲ ਨਾ ਕਰੀ ਕਿਸੇ ਕੋਲੇ ਵੀ ਬਿਰਧ ਆਸ਼ਰਮ ਦੀ।
ਚੰਗਾ ਚੰਗਾ, ਕੋਈ ਨਾ।
ਚੰਗਾ ਠੀਕ ਹੈ ਬੇਬੇ।
ਤੇਰੇ ਵਰਗਾ ਕੋਈ ਚਲਾਕ ਹੀ ਨਹੀਂ। ਹਜੇ ਤਾਂ ਕਹਿੰਦੇ ਪਿੰਡ 'ਚ ਤਾਂ ਆਪ ਰੌਲਾ ਪਾਤਾ ਉਹ ਵੀ ਬਿਰਧ ਆਸ਼ਰਮ 'ਚ ਛੱਡੇ ਸਾਡੀ ਬੁੜੀ ਨੂੰ। ਹਜੇ ਮੈਨੂੰ ਕਹਿੰਦੀ ਗੱਲ ਨਾ ਕਰੀ। ਗੱਲ ਕਿਉਂ ਨਾ ਕਰਾਂ? ਤੂੰ ਇਹਨੇ ਮੈਂ ਤਾਂ ਮੂਹਰੇ ਲਾਉਣਾ ਸੀ। ਚੰਗੀਆਂ ਰੋਟੀਆਂ ਖਾ ਕੇ, ਚੰਗੀਆਂ ਥਾਲਾਂ 'ਚ ਮੈਨੂੰ ਆਉਂਦੀਆਂ ਸੀ ਰੋਟੀਆਂ। ਰੋਜ਼ ਦੀ ਭਾਂਤ ਪਤੇਲੀ ਦਾਲ ਆਉਂਦੀ ਸੀ, ਤੱਤਾ ਦੁੱਧ ਆਉਂਦਾ ਸੀਗਾ ਪੱਤੀ ਪਾਇਆ ਹੋਇਆ। ਮੈਂ ਮੈਂ ਉਹਦੇ ਨਾਲ ਚਾਹ ਪਾਣੀ ਪੀਂਦੀ ਸੀਗੀ। ਕੋਈ ਨਾ, ਮੈਂ ਭੁੱਖੀ ਨਹੀਂ ਆਈ ਗਈ ਆਪਦੇ ਪੇਕਿਆਂ ਦੇ ਘਰੋਂ। ਮੈਂ ਤਾਂ ਬਥੇਰਾ ਕੁਛ ਖਾ ਪੀ ਕੇ ਆਈ ਆਂਗੀ। ਭੌਂਕਦੀ ਫਿਰ ਇੰਨੇ ਨਾਲ ਚਾਰ ਦਿਨ ਰੋਟੀ ਪਾਣੀ ਮੈਨੂੰ ਦੇ ਦੇਂਗੀ ਚੱਜ ਦਾ। ਮੈਨੂੰ ਪਤਾ ਹੀ ਹੈ ਤੇਰਾ ਤਾਂ ਕਿਹੜਾ ਦੇਂਗੀ। ਮੈਂ ਤਾਂ ਕਦੇ ਸੇਵੀਆਂ ਮੇਰੀ ਭਰਜਾਈ ਭਰਾ ਕਰਕੇ ਦਿੰਦੇ ਸੀ, ਕਦੇ ਖੋਆ ਕੱਢ ਕੇ ਦਿੰਦੇ ਸੀ, ਕਦੇ ਮੈਨੂੰ ਦੁੱਧ 'ਚ ਪੱਤੀਆਂ ਪਾ ਪਾ ਦਿੰਦੇ ਸੀ। ਮੈਨੂੰ ਦੇਗ ਸੂਜੀ ਦੀ ਬਣਾ ਕੇ ਦਿੱਤੀ, ਦੂਜੀ ਕਹਿੰਦੇ ਕੜਾਹ ਦੀ ਉਹਦੀ ਆਟੇ ਦੀ ਦੇਗ ਬਣਾ ਕੇ ਦਿੱਤੀ ਤੇ ਨਾ ਮੈਨੂੰ ਖੋਆ ਕੱਢ ਕੇ ਦਿੱਤਾ। ਝੋਲਾ ਕਹਿੰਦੀ ਮੈਨੂੰ ਫੜਾ ਦੇ। ਕਿਉਂ, ਕਾਹਤੋਂ ਫੜਾ ਦੇ? ਉਹੀ ਮੇਰਾ ਖੋਆ ਤੂੰ ਖਾ ਜਾਂਦੀ ਕੱਢ ਕੇ।
ਲੈ ਮੈਨੂੰ ਤਾਂ ਲੱਗਦਾ ਭੈਣ ਆ ਗਈ, ਬੋਲੀ ਜਾਂਦੀ ਆ ਉੱਚਾ ਉੱਚਾ, ਮੈਨੂੰ ਤਾਂ ਬੋਲ ਜਾ ਸੁਣਿਆ। ਹਰਪ੍ਰੀਤ ਨਾਲ ਬੋਲੀ ਜਾਂਦੀ ਸੀ। ਹਾਂ ਤੇ ਭੈਣ ਤਾਂ ਨੀ ਭੈਣੇ ਆ ਗਈ।
ਹਾਂ ਭੈਣੇ, ਆ ਗਈ।
ਨੀ ਚੰਗਾ ਨੀ ਭੈਣੇ।
ਹਾਂ, ਆ ਗਈ ਭੈਣੇ।
ਆ ਗਈ ਨੀ ਭੈਣੇ, ਮੇਰੇ ਤਾਂ ਜੀ ਨੀ ਲੱਗਿਆ ਤੇਰੇ ਬਿਨਾਂ ਜਮੀ ਸੱਚੀ।
ਅੱਛਾ, ਆਈ ਹੁੰਦਾ ਭੈਣੇ, ਆਪਾਂ ਇਕੱਠੀਆਂ ਰਹਿੰਦੇ ਨੇ ਤਾਂ ਕਰਕੇ ਜੀ ਨੀ ਲੱਗਿਆ ਭੈਣੇ।
ਨਾ ਮੈਂ ਤਾਂ ਇੱਕ ਦਿਨ ਹੀ ਆਈ ਹਾਂ, ਮੈਂ ਤਾਂ ਇੱਥੋਂ ਮਗਰੋਂ ਮੈਂ ਤਾਂ ਮੁੜ ਕੇ ਆਈ ਤੁਹਾਡੇ ਬਾਹਰ ਕੰਨੀ ਝੱਕ ਨੂੰ ਵੀ ਨੀ ਜੀ ਕਰਿਆ।
ਆਈ ਹੁੰਦਾ ਭੈਣੇ, ਆਪਣਾ ਭੈਣਾਂ ਭੈਣਾਂ ਦਾ ਮੋਹ ਹੈਗਾ। ਫਿਰ ਕਹਿੰਦੇ ਆਪਾਂ ਕਿਹੜਾ ਕਦੇ ਲੜੀਆਂ ਬੋਲੀਆਂ ਦੇਖਾਂ ਨਾ।
ਤੇ ਦੇਖ ਮੈਂ ਤਾਂ ਤੇਰੇ ਹੁੰਦੇ ਕਿੰਨਾ ਗੇੜੇ ਮਾਰ ਕੇ ਜਾਂਦੀ ਹਾਂ, ਦੇਖੋ ਮੈਨੂੰ ਬੋਲ ਸੁਣ ਗਿਆ, ਮੈਂ ਤਾਂ ਉਹਦੀ ਆਈ।
ਹਾਂ, ਅਰੇ ਬਹੂ ਮੈਨੂੰ ਬੋਲਦੀ ਐ, ਚੰਗਾ ਹੋ ਗਿਆ ਤੂੰ ਆ ਗਈ।
ਮੈਂ ਕਿਹਾ ਬੋਲੀ
ਤੇਰਾ ਮੁੰਡਾ ਤਾਂ ਕਹਿੰਦਾ ਕਿ ਉੱਥੇ ਛੱਡ ਆਂਦੀ ਸੀ ਬਿਰਧ ਆਸ਼ਰਮ ਚ।
ਹਾਂ,
ਮੈਂ ਆਖਿਆ ਨਹੀਂ, ਉੱਥੇ ਛੱਡ ਕੇ ਆਂਦਾ ਸੀ ਮੈਨੂੰ, ਮੈਂ ਤਾਂ ਉਹਦੇ ਪੇਕੀ ਸੀ। ਆਈ ਨਾਲ ਗੱਲਾਂ ਬਣਾਈ ਜਾ।
ਮੈਨੂੰ ਵੀ ਦੱਸਿਆ
ਮੈਂ ਮੁੰਡੇ ਨੇ ਮੈਂ ਤੈਨੂੰ ਖੜ ਜਾ, ਖੋਆ ਦਿੰਦੀ ਆ। ਖੋਆ ਲਈ ਸੀ ਮੈਂ।
ਨਾ, ਮੈਨੂੰ ਮੁੰਡੇ ਨੇ ਵੀ ਦੱਸਿਆ ਭੈਣੇ, ਆਦਾ ਮੈਂ ਤਾਂ ਉੱਥੇ ਵੀ ਮੈਨੂੰ ਆਦੀ ਆ ਵੀ ਉੱਥੇ ਛੱਡਿਆ, ਕਹਿੰਦਾ ਬਿਰਧ ਆਸ਼ਰਮ ਚ, ਤੇ ਉਹਨੂੰ ਕਹਿੰਦਾ ਮੈਂ ਤਾਂ ਆਦੇ ਤੇਰੇ ਆਪਦੇ ਨਾਨਕੀ ਛੱਡਿਆ।
ਮੈਂ ਆਪਦੇ ਨਾਨਕੀ ਸੀ। ਲੈ ਫੜ, ਲੁਕੋ ਲਾ।
ਲਿਆ ਭੈਣੇ,
ਲੁਕੋ ਲਾ, ਇੱਥੇ ਆ ਕੇ ਹੁਣ ਕਹਿ ਦੂਗੀ ਕੁਛ ਨਾ ਕੁਛ, ਦੱਸੀ ਨਾ ਉਹਨੂੰ, ਚੰਗਾ?
ਲੈ ਭੈਣੇ, ਨਾ ਨਾ।
ਆ ਜਾ।
ਐਵੇਂ ਮਾਰੀ ਜਾਂਦੀ ਹੈਗੀ। ਮੈਂ ਕਿਹੜਾ ਕਹਿੰਦਾ ਬਿਰਧ ਆਸ਼ਰਮ ਛੱਡੀ ਆ, ਮੈਂ ਤਾਂ ਕਹਿੰਦਾ ਉਹਦੇ ਪਿੰਡ ਗਈ ਹੋਈ ਸੀਗੀ।
ਹਾਂ ਹਾਂ ਭੈਣੇ, ਆ ਤਾਂ ਮੈਨੂੰ ਮੁੰਡੇ ਨੇ ਸੱਚੀ ਗੱਲ ਦੱਸਤੀ ਸੀ ਵਿਚਾਰੇ ਨੇ ਇੱਥੇ ਬਹਿ ਕੇ, ਕਹਿੰਦਾ ਕਾਹਨੂੰ ਤਾਈ ਵੀ ਹੈਪੀ ਨੂੰ ਤਾਂ ਮੈਂ ਐਂ ਕਹਤਾ ਮੈਂ ਤਾਂ ਉੱਥੇ ਛੱਡਿਆ ਬਿਰਧ ਆਸ਼ਰਮ ਚ, ਤੇ ਕਹਿੰਦਾ ਮੈਂ ਤਾਂ ਆਪਦੀ ਮਾਂ ਨੂੰ ਆਪਦੇ ਨਾਨਕੀ ਛੱਡ ਕੇ ਆਇਆ ਗਾ।
ਹਾਂ, ਨਾਨਕੀ ਤਾਂ ਛੱਡ ਕੇ ਆਉਣਾ ਸੀ ਜਦੋਂ ਮੈਨੂੰ ਰੋਟੀ ਨਹੀਂ ਸੀ ਖਾਣ ਦਿੰਦੀ ਭੈਣੇ, ਤੈਨੂੰ ਪਤਾ ਕਲੇਸ਼ ਕਰਦੇ ਆ, ਕਲੇਸ਼ ਸੁਣਾਏਂਗੀ। ਮੁੰਡਾ ਐ ਕਿਵੇਂ ਛੱਡਾਂ ਦੇ ਇਹਦੇ ਆਖੇ ਮਗਰ ਲੱਗ ਕੇ। ਮੁੰਡੇ ਨੂੰ ਤਾਂ ਐ ਹੋ ਗਿਆ, ਕਹਿੰਦਾ ਮੇਰੀ ਮਾਂ ਨੂੰ ਇਹਨੇ ਤਾਂ ਘਰੋਂ ਕੱਢਤਾ ਵੀ ਉੱਥੇ ਛੱਡਿਆ ਬਿਰਧ ਆਸ਼ਰਮ ਚ। ਮੁੰਡੇ ਨੇ ਰਾਹ 'ਚ ਮੈਨੂੰ ਜਾ ਕੇ ਦੱਸਿਆ, ਕਹਿੰਦਾ ਮਾਂ ਸੋਚ ਨਾ ਕਰੀ, ਤੈਨੂੰ ਉੱਥੇ ਨਹੀਂ ਛੱਡ ਕੇ ਆਉਂਦਾ, ਇਹ ਤਾਂ ਜਿਹੀ ਹੈਗੀ ਆ ਬੋਲੀ ਜਾਂਦੀ ਹੈ, ਤੈਨੂੰ ਮੈਂ ਮੇਰੇ ਨਾਨਕੀ ਛੱਡ ਕੇ ਆਊਂ ਮੇਰੇ ਮਾਮੇ ਮਾਮੀਆਂ ਕੋਲ।
ਠੀਕ ਆ ਭੈਣੇ, ਸਿਆਣਾ ਰਹਿ ਗਿਆ ਚੰਗਾ, ਹਜੇ ਵੀ ਵਧੀਆ ਉੱਥੇ ਛੱਡਿਆ ਆ।
ਹਾਂ
ਜੇ ਕਿਤੇ ਤੈਨੂੰ ਉੱਥੇ ਛੱਡਿਆ ਹੁੰਦਾ, ਮੁੰਡਾ ਕਿਵੇਂ ਪਿੰਡ 'ਚ ਮੂੰਹ ਦਿਖਾਉਂਦਾ?
ਹਾਂ ਹਾਂ ਹਜੇ ਤਾਂ ਕਹਿੰਦਾ ਮੈਨੂੰ, ਹਜੇ ਕਹਿੰਦੀ ਐ ਆਈ ਨੂੰ ਆਦੀ ਦੱਸੀ ਨਾ ਹਜੇ ਮੁੰਡੇ ਨੂੰ,
ਹੈਂ? ਹਾਂ ਅੱਛਾ, ਦੇਖ ਲਾ, ਨਾਲੇ ਕਿਉਂ ਗੱਲ ਹੈ ਕਿ ਨਾਲੇ ਕੁੱਟਣੀ ਕੇ ਨਾਲੇ ਰੋ ਵੀ ਨਾ।
ਰੋਜ਼ ਹੀ ਨਾ। ਤੇ ਨਾਲੇ ਹਜੇ ਕਹਿੰਦੀ ਜੇ ਮੇਰੀ ਤਾਈ ਵਰਗੀ ਆ ਗਈ ਉਹ ਤਾਂ ਕੋਈ ਗੱਲ ਨਾ ਕਰੀ ਵੀ ਉੱਥੇ ਛੱਡਣ ਗਏ ਸੀ ਮੈਨੂੰ, ਨਾਲੇ ਖਬਰ ਤੇਰੇ ਵਰਗੀ ਨੂੰ ਪਹਿਲਾਂ ਦੱਸਦਾ ਹੋਵੇ, ਨਾਲੇ ਹਜੇ ਮੈਨੂੰ ਕਹਿੰਦੀ ਗੱਲ ਨਾ ਕਰੀ, ਨਾਲੇ ਮੇਰੇ ਮੂੰਹ ਮੰਨਦੀ ਐ।
ਹਮ, ਦੱਸਿਆ ਸੀ ਐ ਤਾਂ ਮੇਰੇ ਨਾਲ ਗੱਲ ਜੀ ਹੋਈ ਸੀ, ਮੇਰੇ ਕੋਲੇ ਮੰਨ ਗਈ ਸੀ, ਕਹਿੰਦੀ ਹਾਂ ਕਿਤੇ ਉਹਦੀ ਮੇਰੇ ਨਾਲ ਬਾਹਲਾ ਤਾਈ ਵੀ ਲੜਦੀ ਰਹਿੰਦੀ, ਤਾਂ ਕਹਿੰਦੀ ਫਿਰ ਮੈਂ ਤਾਂ ਉੱਥੇ ਛਡਾਤੀ ਆ ਦੀ।
ਹਾਂ, ਇਹਨੇ ਤਾਂ ਕਹਿਣਾ ਸੀ ਜੇ ਇਹਦੀ ਮਾਂ ਨੂੰ ਕੋਈ ਛੱਡ ਕੇ ਆਵੇ ਫੇਰ ਦੁੱਖ ਆਵੇ। ਮੈਂ ਬੇਗਾਨੀ ਮਾਂ ਸੀ ਤਾਂ ਕਰਕੇ ਛੱਡਿਆ, ਇਹਦੀ ਤਾਂ ਮੈਂ ਕੁਛ ਲੱਗਦੀ ਨਹੀਂ ਸੀ, ਮੇਰੇ ਪੁੱਤ ਦੀ ਤਾਂ ਕੁਛ ਲੱਗਦੀ ਸੀ, ਉਹਨੂੰ ਪਤਾ ਸੀ ਮੇਰੇ ਨਾਨਕੇ ਹੈਗੇ ਸਾਂਭ ਲੈਣਗੇ ਚਾਰ ਦਿਨ।
ਹਾਂ ਭਾਈ, ਨਾ ਭਾਈ,
ਨਹੀਂ ਭੈਣੇ ਮੈਂ ਕਾਹਨੂੰ ਆਉਂਦੀ ਸੀ ਠੰਡ 'ਚ, ਆਹ ਕੋਠੜੇ ਬਿਨਾਂ ਆਪਦੇ ਬਿਨਾਂ ਜੀ ਨਹੀਂ ਲੱਗਿਆ, ਕੋਲੇ ਬਿਨਾਂ ਆਪਦੇ ਨਗਰ ਬਿਨਾਂ ਨਹੀਂ ਜੀ ਲੱਗਦਾ।
ਨਹੀਂ ਨਹੀਂ ਭੈਣੇ, ਨਹੀਂ ਲੱਗਦਾ ਭੈਣੇ, ਆਪਦਾ ਭਾਵੇਂ ਆਲਣਾ ਕੱਚਾ ਭਾਵੇਂ ਦੀ ਪੱਕਾ ਰਾਹ ਮੱਚਦਾ ਹੈ ਨਾ, ਆਪਦੇ ਨਗਰ ਬਿਨਾਂ ਤਾਂ ਜਮੀ ਨਹੀਂ ਆਪਾਂ ਨੂੰ ਮੱਥੇ ਆਪਦੇ ਭੈਣ ਭਾਈਆਂ ਦੇ ਲੱਗੇ ਬਿਨਾਂ ਜੀ ਲੱਗਦਾ।
ਹਾਂ, ਜੀ ਨਹੀਂ ਲੱਗਦਾ। ਹਾਂ, ਨਾਲੇ ਉੱਥੇ ਕਹਿੰਦੇ ਮੈਨੂੰ ਕੋਈ ਨੀ ਕੁਛ ਕਹਿੰਦਾ, ਨਾਲੇ ਕਹਿੰਦੇ ਠੰਡੀ ਚਾਹ ਇੱਥੇ ਦਿੰਦੀ ਸੀ, ਉੱਥੇ ਤੱਤੀਆਂ ਚਾਹਾਂ ਦਿੰਦੇ ਸੀ, ਦੁੱਧ ਦੀ ਪੱਤੀਆਂ ਦਿੰਦੇ ਸੀ, ਰੋਟੀਆਂ ਕਹਿੰਦੇ ਗਰਮ ਗਰਮ ਇੱਕ ਇੱਕ ਰੋਟੀ ਫੜਾਉਂਦੇ ਸੀ ਮੈਨੂੰ, ਦਾਲ ਸਬਜ਼ੀ ਭਾਤ ਪਤੇਲੀ। ਮੇਰੇ ਭਤੀਜੇ ਭਤੀਜੀਆਂ ਕਹਿਣ ਵੀ ਭੂਆ ਆਈ ਹੈਗੀ, ਕਦੇ ਕੁਛ ਲਿਆ ਕੇ ਦੇਣ ਜਵਾਕਾਂ ਮੈਨੂੰ, ਕਦੇ ਕੁਛ। ਇੱਥੇ ਜਵਾਕ ਸਾਰਾ ਦਿਨ ਮੇਰੇ ਪੋਤੇ ਪੋਤੀਆਂ ਕਦੇ ਕੁਰਕੁਰੇ ਖਾਣ ਲੱਗ ਗਏ, ਕਦੇ ਕੁਛ, ਤੇ ਐਡੀ ਕਾਲੇ ਮੂੰਹ ਵਾਲੇ ਕਹਿੰਦੀ ਜਵਾਕਾਂ ਲੈ ਕੇ ਅੰਦਰ ਵੜ ਜਾ, ਮੈਨੂੰ ਚੀਜ਼ ਨੀ ਦੇਣ ਦਿੰਦੀ।
ਹਾਂ ਫੇਰ ਭਾਈ ਕਿਉਂ ਦਿੰਦੇ, ਕਦੋਂ ਮੱਚਦਾ ਨੀ ਬਗਾ ਮਾਵਾਂ ਤੇ ਬਗਾਨੀਆਂ ਤੇ ਕਿੱਥੇ ਮੱਚਦਾ, ਆਪਦੀਆਂ ਤੇ ਮੱਚਦਾ, ਆਪਦੀਆਂ ਮਾਵਾਂ ਤੇ।
ਕਿੱਥੇ ਆਪਦੀਆਂ ਤੇ ਨੱਚਦਾ। ਮੈਂ ਕੀ ਲੱਗੀ ਮੇਰੇ ਪੁੱਤ ਦੀ ਜੇ ਕੁਛ ਲੱਗਦੀ ਸੀ ਤਾਂ ਮੇਰਾ ਪੁੱਤ ਛੱਡਿਆ। ਭੈਣੇ ਬਾਹਰਲੀਆਂ ਗੱਲਾਂ ਦੇ ਕੀ ਝੇੜੇ ਆ, ਜਿੰਨਾ ਕਹਿੰਦੇ ਆਪਦਾ ਕਹਿੰਦੇ ਦੁੱਖ ਦੱਸੂਗੀ ਉਹਨੇ ਰੱਤ ਨਿਕਲੂਗਾ, ਢਿੱਡ ਚੀਰ ਕੇ ਦਿਖਾਉਂਗੇ ਤੈਨੂੰ, ਕੋਈ ਖੂਨ ਨੀ ਨਿਕਲਦਾ, ਰੱਤ ਨਿਕਲੂ।
ਤੂੰ ਰਿਹਾ ਕਰ ਇੱਥੇ ਰਿਹਾ ਕਰ, ਭਾਵੇਂ ਤੈਨੂੰ ਉਹ ਗੱਲ ਮੰਗੂ, ਭਾਵੇਂ ਨਾ ਕਹੀ ਤੇ ਰੋਟੀ ਮਿਲੀ ਜਾਵੇ ਆਪਦੇ ਘਰੇ ਤਾਂ ਆਪਾਂ ਨੂੰ ਤਾਂ ਉਹ ਵੀ ਚੰਗੀ ਹੈਗੀ। ਬਗਾਨੇ ਘਰ ਭਾਵੇਂ ਦੀ ਭਾਈ ਆਪਾਂ ਨੂੰ ਜਮਾ ਨਾ ਘਿਓ ਖਿਚੜੀ ਤੇ ਭਾਵੇਂ ਦੁੱਧ ਮਿਲੀ ਜਾਣ, ਆਪਾਂ ਨੂੰ ਉਹ ਵੀ ਨੀ ਲੱਗਦੀ।
ਮੈਂ ਭੈਣੇ ਬਗਾਨੇ ਘਰ ਜਾਣ ਨੂੰ ਕਿਹੜਾ ਜੀ ਕਰਦਾ, ਜਦੋਂ ਚੱਜਦੀ ਨੀ। ਮੇਰੇ ਪੁੱਤ ਨਾਲ ਕਲੇਸ਼ ਕਰਦੀ ਸੀ ਆ ਕੇ ਬੁੜੀ ਸਾਰਾ ਦਿਨ ਇੱਥੇ ਓਡੀ ਲੱਗੀ ਰਹਿੰਦੀ ਹੈਗੀ, ਕਿਸੇ ਪਾਸੇ ਜਾਂਦੀ ਨੀ, ਨਿਕਲਦੀ ਨੀ, ਲੜਾਈਆਂ ਕਰਦੀ ਹੈ, ਝਗੜੇ ਕਰਦੀ ਹੈ। ਅੱਗੇ ਉੱਥੇ ਛੱਡਿਆ ਬਿਰਧ ਆਸ਼ਰਮ ਚ। ਆਹੋ ਕੁੱਤੇ ਨੇ, ਆਹ ਦੇਖ ਜਿਹੜੇ ਲੀੜੇ ਪਾਏ ਆ, ਆਹ ਲੀੜੇ
ਹਾਂ ਲੀੜੇ ਰੋਜ਼ ਦੇ ਬਸ ਰੋਜ਼ ਲਾ ਲੈਂਦੀਆਂ ਨੇ, ਧੋ ਲੈਂਦੀਆਂ ਨੇ।
ਐਨੇ ਨੇ ਬਾਣੇ, ਐਨੇ ਨੇ ਬਾਣੇ ਪਾਉਂਦੀ ਆ, ਆਹ ਸਾਬਣਾਂ ਸਰਫਾਂ, ਆਹ ਲਾਈਟ ਮਚਾਉਂਦੀ ਆ ਸਾਰਾ ਦਿਨ।
ਹਾਂ
ਇੱਥੇ ਧੋਈ ਜਾਂਦੀ ਆ ਮਸ਼ੀਨ 'ਚ, ਇੱਥੇ ਪੈਰ ਧੋਈ ਜਾਂਦੇ ਧੋਤੇ ਪੈਰ ਵਾਲੀ, ਇੱਥੇ ਤੱਕ ਲਿਆ ਤਾ ਸੰਤ।
ਨਹੀਂ ਚੱਲ ਭੈਣੇ ਧੋਈ ਜਾਣ ਦੇ, ਜਮਾ ਤਾਂ ਤਾਂ ਟਾਂਗੀ ਧੋਣੇ ਨੇ, ਆਪ ਹੀ ਲਾਉਂਦੀ ਆਪ ਹੀ ਧੋਂਦੀ ਹੈਗੀ, ਮਾਰੀ ਜਾਂਦੇ ਠੰਡੇ ਪਾਣੀ ਚ ਹੱਥ, ਟੈਂਕੀ ਨਾਲ ਨਾ ਬੋਲੇ ਹੀ ਨਾ ਕਰ।
ਨਹੀਂ ਠੰਡੇ ਪਾਣੀ 'ਚ ਹੱਥ ਤਾਂ ਮਾਰਦੀ, ਚੱਲ ਦੇਖੀ ਜਾਓ। ਮੁੰਡਾ ਸਮਾਨ ਲਿਆਓ ਸਾਰਾ, ਮੈਨੂੰ ਪਤਾ ਐਡੇ ਐਡੇ ਬਿੱਲ ਕਰ ਦਿੰਦੀ ਐ, ਹੱਟ ਵਾਲਿਆਂ ਨੇ ਸਮਾਨ ਲਿਖ ਲਿਖ ਪਰਚੀਆਂ ਕਿਵੇਂ ਦਿੰਦੀ ਐ।
ਜੇ ਤਾਂ ਭਾਈ ਫੇਰ ਭੈਣੇ ਹੁਣ ਆਪਣੇ ਜਿੰਨੇ ਨੀ ਸਰਫੇ ਹੁੰਦੇ, ਮੈਂ ਤੈਨੂੰ ਦੱਸਾਂ ਗੱਲ, ਕਹੇਗੀ ਆਪਾਂ ਤੇ ਬਣਿਆ ਸੀ ਆਪਾਂ ਬਣਾ ਲਿਆ, ਹੁਣ ਇਹਨਾਂ ਦੇ ਗਾਹਾਂ ਰਹਿ ਗਿਆ, ਕਹੇ ਜਾਂ ਕਰਨਗੇ ਬਣਾ ਲੈਣਗੇ, ਐਵੇਂ ਤੂੰ ਬੁਰੀ ਨਾ ਪਿਆ ਕਰ।
ਹਾਂ। ਨਹੀਂ ਕਾਹਦਾ ਨਾ ਬੁਰੇ ਪਿਆ ਕਰਾਂ, ਬਥੇਰੇ ਦੁੱਖਾਂ ਨਾਲ ਬੰਨਿਆ ਸੀ। ਹੁਣ ਜਦੋਂ ਇਹਨੇ ਤੰਗਲੀ ਲਾ ਛੱਡੀ, ਉਹ ਬੋਲਿਆ ਜਾਂਦਾ ਫੂਈ ਫੂਈ ਨਾ ਕਰਕੇ ਕਹਿੰਦੇ ਬੰਨਿਆਗਾ। ਇਹਨੂੰ ਤਾਂ ਐ ਖਾਣੀ ਬੰਨਿਆ ਬਣਾਇਆ ਆਈ ਸੀ ਮੇਰੀ ਸੱਸ ਕੋਲੇ, ਤੈਨੂੰ ਤਾਂ ਪਤਾ ਮੈਂ ਕੱਚੇ ਖੋਲਿਆਂ 'ਚ ਰਹੀ ਹੋਈ ਆ। ਹੁਣ ਇਹ ਤਾਂ ਪਏਗੀ ਮਹਿਲਾਂ 'ਚ ਆ ਕੇ, ਇਹ ਪ੍ਰਧਾਨ ਬਣੀ ਬੈਠੀ ਐ।
ਨਹੀਂ ਭੈਣੇ, ਕੱਚੇ ਖੋਲੇ ਉਹ ਤਾਂ ਹੁਣ ਆਪਣੇ ਯਾਦ ਨੇ, ਆਪਣੀਆਂ ਗਰੀਬੀਆਂ ਤੇ ਉਹ ਕੱਟੀਆਂ ਆਪਣੇ ਯਾਦ ਨੇ, ਹੁੰਦੀਆਂ ਦੇ ਕੋਈ ਯਾਦ ਨਹੀਂ। ਭਾਵੇਂ ਕਿੰਨਾ ਉਹ ਗੱਲ ਹੈ ਕਿ ਪਸ਼ੂ ਮੂਹਰੇ ਬੀਨ ਕਹੇਗੀ ਬਜਾਈ ਨਾ ਬਜਾਈ, ਆਪਣੇ ਸਾਫੇ ਕਰੇ ਹੁਣ ਇੰਨੇ ਇਹ ਨਹੀਂ ਉਹ ਕਰਦੀਆਂ।
ਨਹੀਂ ਨਹੀਂ ਭੈਣ, ਕਰਦੀਆਂ ਕਿਉਂ ਨਹੀਂ ਆ, ਤਾਂਹੀਓ ਕਹਿੰਦੇ ਹੁੰਦੇ ਸਿਆਣੇ, ਅਕੇ ਲੁੱਚਾ ਲੰਡਾ ਚੌਧਰੀ ਗੁੰਡੀ ਰੰਗ ਪ੍ਰਧਾਨ। ਅੱਜ ਕੱਲ ਇਹ ਗੁੰਡੀਆਂ ਰੰਨਾਂ ਪ੍ਰਧਾਨਾਂ ਬਣੀਆਂ ਬੈਠੀਆਂ ਘਰ 'ਚ।
ਨਹੀਂ ਚੱਲ ਭੈਣੇ ਬਣੀਆਂ ਰਹਿਣ ਦੇ, ਆਪਾਂ ਤਾਂ ਰੋਟੀਆਂ ਖਾਣੀਆਂ ਨੇ, ਬਸ ਦੋ ਰੋਟੀਆਂ ਖਾ ਛੱਡਿਆ ਕਰ, ਭਾਵੇਂ ਜਮਾਂ ਨਾ ਕੰਮ ਕਰਿਆ ਕਰ, ਐਵੇਂ ਬੁਰਾ ਭਲਾ ਨਾ ਆਖਿਆ ਕਰ, ਨਾ ਖਵਾਇਆ ਕਰ।
ਹਾਂ, ਉਹ ਆ ਗਈ, ਉਹ ਮੁੰਡਾ ਆ ਗਿਆ, ਨਾਲੇ ਤਾਂ ਨਾਲੇ ਆਪ ਆਉਂਦੀ ਆਂਡੇ ਕੱਢਦੀ। ਬਸ
ਚੱਲ ਕੋਈ ਨਾ, ਮੈਂ ਤਾਂ ਜਾਣੀ ਆ, ਐਵੇਂ ਆ ਨੀ ਪਤਾ ਫਿਰ ਮੈਨੂੰ ਕੀ ਬੋਲੂਗੀ।
ਦੇਖ ਲੈ ਹੁਣ ਕਿਸ ਤਰ੍ਹਾਂ ਕਰਦੀ ਆਪਾਂ ਵੀ ਮੈਂ ਜਾਣੀ ਆ, ਪਹਿਲਾਂ ਗੱਲਾਂ ਕਰੀ ਗਈ, ਇਹ ਵੀ ਡਰਦੀ ਆ, ਚੱਕਵਾਂ ਚੁੱਲ੍ਹਾ ਹੈ, ਬਹੂ ਦਾ ਤੇ ਮੁੰਡੇ ਦਾ ਨਾਂ ਲੈ ਤਾਂ ਮਾੜਾ ਜਿਹਾ, ਉਹ ਤੁਰ ਗਈ। ਕਾਹਨੂੰ ਮੈਨੂੰ ਪਤਾ ਹੀ ਹੈ ਅੱਜ ਕੱਲ ਝੁਕਦੇ ਪਾਲੜੇ ਦਾ ਕੋਈ ਚੱਲਦੀ ਗੱਡੀ ਦਾ ਨਾਂ ਹੈਗਾ, ਬੁੜੇ ਠੇਰੇ ਦਾ ਕੋਈ ਨਾਂ ਨਹੀਂਗਾ। ਇਹ ਤਾਂ ਮੇਰੇ ਕੋਲ ਪੋਚੇ ਮਾਰਦੀ ਹੈ, ਇਹ ਵੀ ਉਹਦੀ ਜੜ 'ਚ ਹੀ ਬੋਲਦੀ ਹੈ, ਹਰਪ੍ਰੀਤ ਦੀ ਚ ਤੇ ਮੁੰਡੇ ਦੀ ਚ। ਅੱਜ ਮੈਂ ਮੁੰਡੇ ਦਾ ਬਹੂ ਦਾ ਨਾਂ ਲੈ ਤਾਂ ਚੰਗਾ ਕਹਿੰਦੀ ਮੈਂ ਵੀ ਜਾਨੀ, ਮੇਰੇ ਨਾਲ ਲੜ ਪੂ। ਵੀ ਸੌ ਰੁਪਏ ਤੈਨੂੰ ਭੈਣ ਦਾ ਤਾਂ ਹੋ ਨਹੀਂ ਹੋਇਆ ਵੀ ਭੈਣ ਨਾਲ ਲੜਦੀ ਆ ਕਿ ਮੇਰੇ ਨਾਲ ਲੜ ਪੂ। ਚੰਗਾ ਸ਼ਾਬਾਸ਼ ਜਾ।
ਲੈ ਬੇਬੇ ਆ ਗਈ। ਬੇਬੇ ਤਕੜੀ ਏ?
ਹਾਂ ਭਾਈ। ਹਾਂ ਹਾਂ ਵਧੀਆ ਪੁੱਤ ਵਧੀਆ, ਤੂੰ ਦੱਸ ਠੀਕ ਹੈ?
ਬੇਬੇ ਤੂੰ ਕਦੋਂ ਆ ਗਈ?
ਮੈਂ ਤਾਂ ਹੁਣ ਹੀ ਆਈ ਹਾਂ ਪੁੱਤ, ਕਹਿੰਦੇ ਹੋ ਗਿਆ ਮੈਨੂੰ ਅੱਧਾ ਪੌਣਾ ਘੰਟਾ ਆਈ ਨੂੰ।
ਉਹ ਬੇਬੇ ਮੈਂ ਤੈਨੂੰ ਲੈਣ ਹੀ ਆਉਣਾ ਸੀਗਾ, ਤੂੰ ਹਜੇ ਆਉਣਾ ਨਹੀਂ ਸੀਗਾ ਪੰਜ ਚਾਰ ਦਿਨ।
ਕਿਉਂ ਪੁੱਤ ਕਾਹਤੋਂ ਨਹੀਂ ਸੀ ਆਉਣਾ ਮੈਂ ਪੰਜ ਚਾਰ ਦਿਨ? ਉਧਰ ਹਰਪ੍ਰੀਤ ਕਹੀ ਜਾਂਦੀ ਹੈ ਅੱਗੇ ਤੈਨੂੰ ਉੱਥੇ ਛੱਡ ਕੇ ਆਂਦਾ ਸੀ ਬਿਰਧ ਆਸ਼ਰਮ ਚ, ਉਧਰ ਤੇਰੀ ਤਾਈ ਕਹੀ ਜਾਂਦੀ, ਗੱਲ ਕੀ ਹੈ ਮੈਨੂੰ ਇਹ ਸਮਝ ਕਿਉਂ ਨਹੀਂ ਆਉਂਦੀ?
ਉਹ ਬੇਬੇ ਤੇਰੇ ਗੱਲ 'ਚ ਕੀ ਸਮਝ ਚ ਆਵੇ, ਹਰਪ੍ਰੀਤ ਨੇ ਤੈਨੂੰ ਐਂ ਕਿਹਾ ਸੀ ਵੀ ਆਪਣੀ ਬੇਬੇ ਨੂੰ ਬਿਰਧ ਆਸ਼ਰਮ ਛੱਡਿਆ।
ਅੱਛਾ
ਉਹ ਮੇਰੇ ਹੀ ਨਹੀਂ ਮਨ ਮੰਨਿਆ, ਮੈਂ ਤੈਨੂੰ ਛੱਡਣ ਤਾਂ ਗਿਆ ਸੀ ਬਿਰਧ ਆਸ਼ਰਮ, ਮੈਂ ਤਾਂ ਤੇਰੇ ਨਾਨਕੀ ਛੱਡਿਆ ਸੀ ਤੈਨੂੰ, ਤੈਨੂੰ ਮੈਂ ਦੱਸੀ ਨਹੀਂ ਗੱਲ।
ਅੱਛਾ। ਹੂੰ। ਅੱਛਾ, ਐਡੀ ਵੱਡੀ ਕਹਾਣੀ ਸੀ ਤਾਂ ਕਰਕੇ ਮੈਨੂੰ ਉਹ ਪੁੱਛਦੇ ਨੇ।
ਹਾਂ ਐਡੀ ਵੱਡੀ ਕਹਾਣੀ ਸੀਗੀ। ਹੁਣ ਉਸ ਤੋਂ ਬਾਅਦ ਇਹ ਕਰਦੀ ਸੀ ਪਛਤਾਵਾ ਵੀ ਤੂੰ ਛੱਡ ਤਾਂ ਆਇਆ ਬਿਰਧ ਆਸ਼ਰਮ ਬੇਬੇ ਨੂੰ, ਵੀ ਮੈਨੂੰ ਲੋਕ ਕੀ ਕਹਿਣਗੇ।
ਹਾਂ। ਅੱਛਾ। ਹੂੰ ਹੂੰ।
ਮੈਂ ਕਿਹਾ ਲੋਕਾਂ ਨੂੰ ਦੱਸ ਫੇਰ ਹੀ ਤੈਨੂੰ ਪਤਾ ਲੱਗੂ।
ਅੱਛਾ ਦੱਸ ਤੇ ਤਾਈਓ ਤੇਰੀ ਤਾਈ ਨੇ ਦੱਸਿਆ ਹੋਊ ਭਾਈ, ਤਾਈਓ ਪੁੱਛਦੀ ਹੈਗੀ। ਆਈ ਵੇ ਤਾਂ ਮੇਰੇ ਪੈਰਾਂ 'ਚ ਡਿੱਗ ਪਈ ਹਰਪ੍ਰੀਤ।
ਉਹਨੇ ਤਾਂ ਪੈਰਾਂ 'ਚ ਡਿੱਗਣੀ ਸੀਗਾ। ਉਹ ਮੇਰੀ ਤਾਈ ਨੂੰ ਤਾਂ ਸਾਰੀ ਗੱਲਬਾਤ ਮੈਂ ਹੀ ਦੱਸੀ ਸੀ।
ਅੱਛਾ ਅੱਛਾ, ਤਾਂ ਹੀ ਦੱਸੀ ਹੈ ਭਾਈ।
ਹਾਂ ਮੈਂ ਕਿਹਾ ਵੀ ਐਂ ਗੱਲ ਐ। ਉਹ ਤਾਂ ਵਿਚਾਰੀ ਮੈਨੂੰ ਕਹਿੰਦੀ ਸੀ ਵੀ ਜਾ ਕੇ ਤੂੰ ਤੇਰੀ ਮਾਂ ਨੂੰ ਲਿਆ, ਮੈਂ ਤਾਂ ਆਪ ਹੀ ਆਉਣਾ ਸੀਗਾ, ਚੱਲ ਤੂੰ ਵਧੀਆ ਆ ਗਈ।
ਹੂੰ ਹੂੰ। ਪਰ ਭਾਈ ਮੇਰਾ ਜੀ ਨਹੀਂ ਲੱਗਾ। ਹੁਣ ਕਹਿੰਦੇ ਰੋਟੀ ਪਾਣੀ ਤਾਂ ਮੈਨੂੰ ਵਧੀਆ ਮਿਲਦਾ ਸੀ ਤੇਰੇ ਮਾਮੇ ਹੋਰੇ, ਕਹਿੰਦੇ ਮਾਮੇ ਹੋਰੇ ਸਾਰਾ ਕੁਝ ਦਿੰਦੇ ਸੀ। ਗੱਲ ਕਰ ਮੇਰਾ ਤਾਂ ਆਪਦੇ ਨਗਰ ਬਿਨਾਂ ਜੀ ਨਹੀਂ ਲੱਗਿਆ ਪੁੱਤ।
ਉਹ ਬੇਬੇ ਦੇਖ ਲੈ ਤੂੰ ਉਸ ਘਰ ਦੀ ਧੀ ਐ, ਰੋਟੀ ਪਾਣੀ ਤੈਨੂੰ ਮਿਲਣੀ ਸੀਗਾ, ਰੋਟੀ ਪਾਣੀ ਤੈਨੂੰ ਇੱਥੇ ਹੀ ਮਿਲਣਾ ਚਾਹੀਦਾ, ਪਰ ਇਹਨੂੰ ਨਾ ਪਤਾ ਲੱਗ ਜਾਂਦਾ ਜਦੋਂ ਲੋਕ ਇਹਨੂੰ ਪੁੱਛਦੇ ਵੀ ਕਿੱਥੇ ਐ ਤੇਰੀ ਤੇਰੀ ਬੇਬੇ ਕਿੱਥੇ ਐ, ਫਿਰ ਇਹ ਦੱਸਦੀ।
ਹਾਂ ਪੁੱਛਦੇ।
ਮੈਂ ਤੈਨੂੰ ਮੈਂ ਲੋਕਾਂ ਨੂੰ ਦੱਸ।
ਫਿਰ ਆਹ ਗੱਲ ਜੇ ਤੂੰ ਮੈਨੂੰ ਦੱਸੀ ਹੁੰਦੀ ਪੁੱਤ, ਫਿਰ ਮੈਂ ਆਉਂਦੀ ਨਹੀਂ ਸੀ ਮਹੀਨਾ ਵੀਹ ਦਿਨ। ਮੈਂ ਇੱਥੇ ਆ ਕੇ ਕੀ ਕਰਨਾ ਸੀ? ਮੈਂ ਤਾਂ ਐਂ ਆ ਗਈ, ਮੈਂ ਕਿਹਾ ਮੇਰਾ ਪੁੱਤ ਛੱਡ ਗਿਆ ਮੈਨੂੰ ਚਾਰ ਦਿਨ, ਮੇਰਾ ਜੀ ਲੱਗਣਾ ਹਟ ਗਿਆ, ਮੈਂ ਆ ਗਈ ਪੁੱਤ।
ਉਹ ਬੇਬੇ ਮੈਨੂੰ ਐਂ ਸੀਗਾ, ਮੈਂ ਕਿਹਾ ਚੱਲ ਤੂੰ ਦੋ ਚਾਰ ਦਿਨ ਹੋ ਗਏ, ਦੋ ਚਾਰ ਦਿਨ ਹੋਰ, ਪੰਜ ਸੱਤ ਦਿਨਾਂ ਤੋਂ ਮੈਂ ਆਪ ਹੀ ਜਾ ਕੇ ਲਿਆਉਂਗਾ।
ਫਿਰ ਆਹ ਗੱਲ ਦੱਸੀ ਹੁੰਦੀ ਪੁੱਤ ਵੀ ਐਂ ਕਰਕੇ ਮੈਨੂੰ ਹਰਪ੍ਰੀਤ ਨੇ ਐਂ ਭੇਜਿਆ ਵੀ ਉੱਥੇ ਛੱਡਿਆ ਬਿਰਧ ਆਸ਼ਰਮ ਚ, ਮੈਂ ਜਮੀ ਨਹੀਂ ਸੀ ਆਉਂਦੀ। ਹੁਣ ਮੇਰਾ ਮਨ ਦੁਖੀ ਹੋ ਗਿਆ।
ਉਹ ਬੇਬੇ ਹੁਣ ਕੀ ਦੁਖੀ ਹੋ ਗਿਆ? ਹੁਣ ਤਾਂ ਦਿਮਾਗ ਖੁੱਲ ਗਿਆ ਦਿਮਾਗ ਇਹਦਾ, ਤੇਰੇ ਨਾਲ ਗੱਲਾਂ ਕਰੀਆਂ ਹੁਣ ਤੈਨੂੰ ਪਤਾ ਲੱਗ ਹੀ ਗਿਆ ਉਹ।
ਗੱਲਾਂ ਤਾਂ ਕਰੀਆਂ ਭਾਈ, ਜਿਹੜੀਆਂ ਹੁਣ ਗੱਲਾਂ ਕਰੀਆਂ ਉਹ ਕੁਛ ਹੋਰ ਆ, ਜਿਹੜੀਆਂ ਨੇ ਪਹਿਲਾਂ ਗੱਲਾਂ ਕਰੀਆਂ ਉਹ ਮੈਨੂੰ ਹੁਣ ਕਹਿੰਦੇ ਜ਼ਿਆਦਾ ਦੁੱਖ ਆਉਂਦਾ, ਹੁਣ ਵਾਲੀਆਂ ਗੱਲਾਂ ਦਾ ਨਹੀਂ ਇੰਨਾ ਆਉਂਦਾ।
ਉਹ ਬੇਬੇ ਦੁੱਖ ਕਾਹਦਾ ਹੈਗਾ ਹੁਣ? ਚੱਲ ਇਹਦਾ ਦਿਮਾਗ ਖੁੱਲਿਆ ਕਿਵੇਂ ਮਰਜ਼ੀ ਖੁੱਲਿਆ। ਉਹ ਜੇ ਮੈਨੂੰ ਹੁਣ ਉਹਦੇ ਨਾਲ ਗੱਲਬਾਤ ਕਰੂੰਗਾ ਵੀ ਜੇ ਮੈਂ ਸੱਚਮੁੱਚ ਹੀ ਛੱਡਿਆ ਦਾ ਤੇਰੇ ਮਗਰ ਲੱਗ ਕੇ ਬਿਰਧ ਆਸ਼ਰਮ, ਫੇਰ ਲੋਕਾਂ ਨੂੰ ਤੂੰ ਕੀ ਵਿਖਾਉਂਦੀ, ਕੀ ਮੂੰਹ ਮੈਂ ਦਿਖਾਉਂਦਾ, ਕੀ ਤੂੰ ਦਿਖਾਉਂਦੀ।
ਲੱਗ ਕੇ ਹਾਂ ਹਾਂ ਕੀ ਦਿਖਾਉਂਦੀ।
ਹਾਂ
ਇਹਨੇ ਤਾਂ ਭਾਈ ਘੁੰਡ ਕੱਢ ਕੇ ਤੁਰ ਜਾਣਾ ਸੀ, ਤੈਨੂੰ ਸ਼ਰਮ ਆਉਂਦੀ ਜਦੋਂ ਚਾਰ ਬੰਦਿਆਂ 'ਚ ਲੰਘਦਾ। ਇਹਨੇ ਤਾਂ ਮਾੜੀ ਚੁੰਨੀ ਨੀਵੀਂ ਕਰ ਲੈਣੀ ਸੀ, ਲੰਘ ਜਾਂਦੀ ਚਾਰ ਬੰਦਿਆਂ 'ਚ, ਇਹਨੂੰ ਕਾਹਦੀ ਸੰਗ ਸੀ?
ਉਹ ਬੇਬੇ ਚੁੰਨੀਆਂ ਨੀਵੀਆਂ ਕਰਕੇ ਲੋਕ ਐ ਕਿੱਥੇ ਲੰਘਣ ਦਿੰਦੇ ਆ, ਲੋਕ ਵੀ ਫਿਰ ਜਣਾ ਤੋਂ ਉੱਪਰ ਕਰ ਦਿੰਦੇ ਆ।
ਕਰ ਤਾਂ ਦਿੰਦੇ ਭਾਈ, ਜਿਹੜੀਆਂ ਪਹਿਲਾਂ ਵਾਲੀਆਂ ਬੁੜੀਆਂ ਸੀ ਉਹ ਸੰਗ ਸ਼ਰਮ ਮੰਨਦੀਆਂ ਸੀ ਵੀ ਇਹਨੇ ਮੈਨੂੰ ਗੱਲ ਕੀ ਕਹਿਤੀ। ਹੁਣ ਆਈਆਂ ਤਾਂ ਇੱਧਰਲੇ ਕੰਨ ਵੀ ਦੀ ਪਾਈ ਇੱਧਰਲੀ ਕੱਢੀ, ਹੁਣ ਵਾਲੀਆਂ ਨੀ ਸੰਗ ਮੰਨਦੀਆਂ।
ਉਹ ਬੇਬੇ ਸੰਗ ਤਾਂ ਦੇਖ ਲੈ ਮੰਨਣੀ ਪਊਗੀ, ਜੇ ਅਸੀਂ ਨਾ ਸੰਗ ਮੰਨਾਂਗੇ, ਅਸੀਂ ਇੰਨੀਆਂ ਜਿਹੀਆਂ ਗੱਲਾਂ ਕਰਾਂਗੇ, ਸੋਨੂੰ ਅਸੀਂ ਉੱਥੇ ਛੱਡ ਕੇ ਆਵਾਂਗੇ, ਫਿਰ ਸਾਡੇ ਜਵਾਕ ਸਾਨੂੰ ਉੱਥੇ ਛੱਡਿਆ ਨਾ ਕੱਲ ਨੂੰ।
ਉਹ ਗੱਲ ਪੁੱਤ ਇਹਨੇ ਸੋਚ ਲਈ ਤਾਂ ਇਹਦਾ ਆਹ ਗੱਲ ਸੋਚ ਲਈ ਵੀ ਮੇਰੇ ਮਨ ਜੇ ਮੈਂ ਉੱਥੇ ਛੱਡਿਆ ਤਾਂ ਮੇਰੇ ਜਵਾਕ ਮੈਨੂੰ ਛੱਡਣਗੇ, ਪਰ ਉਹਦੇ ਦਿਮਾਗ 'ਚ ਨਹੀਂ ਆਉਂਦੀ ਵੀ ਜੇ ਮੇਰੀ ਸੱਸ ਨੂੰ ਅਸੀਂ ਉੱਥੇ ਛੱਡ ਕੇ ਆਉਂਦੇ ਬਿਰਧ ਆਸ਼ਰਮ 'ਚ, ਸਵੇਰ ਨੂੰ ਮੇਰਾ ਵੀ ਥਾਂ ਉੱਥੇ ਹੀ ਹੈ।
ਹਾਂ ਬੇਬੇ ਤੂੰ ਤਾਂ ਕਹਿੰਦੀ ਦਿਮਾਗ 'ਚ ਨਹੀਂ ਆਈ, ਦਿਮਾਗ 'ਚ ਤੇ ਸਾਰੀਆਂ ਗੱਲਾਂ ਆ ਗਈਆਂ।
ਹਾਂ
ਇਹ ਤਾਂ ਕਹਿੰਦੀ ਸੀ ਤਾਈ ਨੂੰ ਨਾ ਦੱਸੀ, ਫਲਾਣੇ ਨੂੰ ਨਾ ਦੱਸੀ, ਮੈਂ ਕਿਹਾ ਦੱਸਣਾ ਤੈਨੂੰ ਇੱਕ ਦਿਨ ਪਊਗਾ, ਦੱਸ ਹੁਣ ਡਰਦੀ ਸੀ ਬਥੇਰਾ।
ਚੱਲ ਪਊਗਾ। ਹੁਣ ਤਾਂ ਮੈਨੂੰ ਸੋਚ ਹੋਈ ਪਈ ਹੈ ਭਾਈ, ਮੈਂ ਐਵੇਂ ਆਈ ਪੁੱਤ, ਪੰਜ ਸੱਤ ਘਰਾਂ ਨੂੰ ਹੋਰ ਪਤਾ ਲੱਗਦਾ ਵੀ ਮੈਂ ਤਾਂ ਬੁੜੀ ਨੂੰ ਐਂ ਛੱਡਿਆ ਈ। ਇਹਦੇ ਕਹਿੰਦੇ ਦੋ ਚਾਰ ਗੱਲਾਂ ਹੋਰ ਨੱਕ ਤੇ ਮਾਰ ਦੇਣੀਆਂ ਤੀਵੀਆਂ ਬਾਹਰੋਂ, ਫੇਰ ਪਤਾ ਲੱਗਦਾ ਭਾਈ।
ਹਾਂ ਹੋਰ ਮਾਰਦੀਆਂ ਫਿਰ ਉਹ ਸਮਾਰ ਕੇ ਦਿਮਾਗ ਖੁੱਲਦਾ ਇਹਦਾ।
ਚੱਲ ਕੋਈ ਨਾ ਪੁੱਤ, ਤੂੰ ਕਹਿੰਦਾ ਆਪਦੀ ਰੋਟੀ ਰੂਟੀ ਖਾ ਤੇ ਮੈਂ ਵੀ ਆਪਦੀ ਕੋਠੜੀ 'ਚ ਜਾਂਦੀ ਆ ਪੈਣੀ ਆ।
ਚੰਗਾ ਬੇਬੇ।
ਹਾਂ ਚੰਗਾ ਪੁੱਤ।
ਬੇ ਪੈਣ ਨੂੰ ਤੂੰ ਉਧਰ ਕਿਉਂ, ਤੂੰ ਇੱਥੇ ਹੀ ਪੈ ਜਾਂਦੀ
ਨਹੀਂ ਨਹੀਂ ਪੁੱਤ, ਇੱਧਰ ਨਹੀਂ ਮੈਂ ਪੈਂਦੀ, ਕਹਿੰਦਾ ਕੋਈ ਨਾ ਮੈਂ ਉੱਥੇ ਕਿਹੜਾ ਦੂਰ ਆ, ਕੋਲ ਹੀ ਆ।
ਹੁਣ।
ਤੇ ਤੈਨੂੰ ਐਂ ਜਦੋਂ ਲੰਘਦਾ ਟੱਪਦਾ ਹੋਇਆ ਨਾ ਤੇ ਨਾਨਕਿਆਂ ਨੇ ਮੈਨੂੰ ਖੋਆ ਦਿੱਤਾ ਗਾ, ਤੂੰ ਇਹਨੂੰ ਖੋਆ ਫੜਾਉ।
ਕੋਈ ਗੱਲ ਨੀ ਬੇਬੇ, ਬੇਬੇ ਖੋਆ ਤਾਂ ਤੂੰ ਹੀ ਖਾ ਲਿਆ ਕਰ।
ਹਾਂ ਠੀਕ ਹੈ ਪੁੱਤ। ਨਾ ਕੋਈ ਨਾ ਪੁੱਤ, ਕਹਿੰਦਾ ਮੈਂ ਇੱਥੋਂ ਕੱਲੀ ਤੋਂ ਕਿੱਥੋਂ ਖਾਧਾ ਜਾਂਦਾ ਹੈ, ਮਾਵਾਂ ਤੋਂ ਕੋਈ ਚੀਜ਼ ਨਹੀਂ ਖਾਧੀ ਜਾਂਦੀ ਹੁੰਦੀ, ਪੁੱਤਾਂ ਤੋਂ ਚੋਰੀਆਂ।
ਹਾਂ ਚਲੋ ਚਲੋ ਤਾਂ ਠੀਕ ਹੈ, ਠੰਡ ਹੈ।
ਹਾਂ ਹਾਂ ਨਾ ਕੋਈ ਨਾ ਪੁੱਤ, ਮੈਂ ਪੈਣੀ ਆ।
ਹਾਂ ਚੰਗਾ ਬੇਬੇ, ਮੈਂ ਤੈਨੂੰ ਰੋਟੀ ਮੈਂ ਫੜਾਉਂਗਾ ਆਪੇ ਅੱਜ,
ਹਾਂ ਕੋਈ ਨਾ ਕੋਈ ਨਾ ਪੁੱਤ, ਰੋਟੀ ਹੁਣ ਤਾਂ ਮੈਂ ਖਾ ਹਟੀ, ਹੁਣ ਨਹੀਂ ਖਾਂਦੀ ਮੈਂ ਰੋਟੀ।
ਰੋਟੀ ਖਾ ਤੂੰ।
ਹਾਂ ਖਾ ਲਈ ਪੁੱਤ, ਖਾ ਲਈ।
ਚੰਗਾ ਬੇਬੇ ਪੈ ਜਾ ਜਾ ਕੇ।
ਹਾਂ।
ਲੈ ਯਾਰੀ ਮੇਰੀ ਮਾਂ ਦੇਖ ਲੈ, ਉਹ ਐਡੀ ਵੱਡਾ ਦੇਖ ਲੈ ਇਹਨੂੰ ਕੰਬਲ ਫੜਾ ਰੱਖਿਆ ਹੈਗਾ, ਉਹ ਕਿਵੇਂ ਲਮਕਦਾ ਜਾਂਦਾ, ਉਹ ਮਾੜਾ ਮੋਟਾ ਖਿਆਲ ਵੀ ਨਹੀਂ ਰੱਖਦੀ। ਚੱਲ ਮੈਂ ਉਹਦੇ ਨਾਲ ਕਰਦਾ ਜਾ ਕੇ ਗੱਲ।
ਲੈ ਬੇਬੇ ਨੂੰ ਦੇਖਦੀ ਆ, ਦੇਖ ਲਾ ਅੱਡ ਹੋਣ ਵਾਲੀਆਂ ਗੱਲਾਂ ਤਾਂ ਆਪ ਕਰਦੀ ਹੋ ਜਾਂਦੀ ਐ ਲੈ, ਨਾਲੇ ਤਾਂ ਉਹੀ ਗੱਲ ਸ਼ਾਲ ਲਈ ਫਿਰਦੀ ਉੱਤੇ, ਨਾਲੇ ਏਡੀ ਲੋਈ ਲਈ ਫਿਰਦੀ ਆ, ਉਹਨੂੰ ਹੋ ਜਾਂਦੀ ਐ ਲਬੇੜਦੀ ਕਿ ਮੈਂ ਸੰਭਰਦੀ ਸਾਰਾ ਥਾਂ ਹੈ, ਤੜਕੇ ਮੈਨੂੰ ਧੋਣੇ ਪੈਣਗੇ, ਤੜਕੇ ਕਹਿ ਦੂਗੀ ਲਿਬੜ ਗਈ, ਆਪਦੇ ਮੇਰੇ ਤਾਂ ਸਰਫ ਨਹੀਂ ਲੱਗਦਾ।
ਉਹ ਤੂੰ ਕਿਹਦੇ ਨਾਲ ਬੋਲੀ ਜਾਂਦੀ ਆ ਇਕੱਲੀ?
ਮੈਂ ਕਿਹਦੇ ਨਾਲ ਬੋਲਣਾ? ਮੈਂ ਤਾਂ ਬੇਬੇ ਨੂੰ ਕਹਿੰਦੀ ਆ ਵੀ ਉੱਥੇ ਕੀ ਲੈਣ ਬੜੀ ਆ ਹੁਣ ਠੰਡ 'ਚ, ਇੱਥੇ ਅੰਦਰ ਪੈ ਜਾਂਦੀ ਕਮਰੇ 'ਚ।
ਸ਼ੁਕਰ ਹੈ ਰੱਬ ਦਾ।
ਹਾਂ।
ਬੇਬੇ ਨੂੰ ਕਹਿਣੀ ਐ?
ਹਾਂ।
ਉਹ ਮੈਂ ਤਾਂ ਪਹਿਲਾਂ ਆਪ ਕਿਹਾ ਸੀ ਬੇਬੇ ਨੂੰ, ਮੈਂ ਕਿਹਾ ਬੇਬੇ ਤੂੰ ਕਿਉਂ ਉੱਥੇ, ਮੈਂ ਤਾਂ ਭਾਈ ਆਪਣੀ ਕੋਠੜੀ 'ਚ ਹੀ ਪਊ, ਮੈਂ ਕਿਹਾ ਤੂੰ ਇੱਧਰ ਪੈ ਜਾ।
ਹਾਂ, ਉਹ ਜੇ ਠੰਡ ਲੱਗ ਗਈ, ਉਹੀ ਗੱਲ, ਲੋਕਾਂ ਨੇ ਤਾਂ ਆਪਾਂ ਨੂੰ ਨਹੀਂ ਜਿਉਣ ਦੇਣਾ। ਮੈਨੂੰ ਤਾਂ ਲੋਕਾਂ ਦਾ ਡਰ ਹੋਇਆ ਪਿਆ ਹੁਣ। ਤਾਈ ਡਰਾ ਗਈ ਮੈਨੂੰ, ਇੱਕ ਕੁੱਤਾ ਰਹਿੰਦੀ ਖੁੰਦੀ ਤੇ ਬੇਬੇ ਦਾ ਇੱਥੇ ਪੇਟੀਆਂ ਵਾਲੇ ਕਮਰੇ 'ਚ ਮੰਜਾ ਡਾ ਦੇ, ਇੱਥੇ ਪੈ ਜੂਗੀ।
ਉਹ ਲੱਗ ਗਿਆ ਤੈਨੂੰ ਪਤਾ, ਦਿਮਾਗ ਖੁੱਲ ਗਿਆ ਮਾੜਾ ਮੋਟਾ ਤੇਰਾ।
ਆਹੋ, ਦਿਮਾਗ ਤਾਂ ਫਿਰ ਹੁਣ ਖੁੱਲੀ ਜਾਂਦਾ ਹੈਗਾ। ਹੁਣ ਜੇ ਉਹੀ ਗੱਲ ਪਿੰਡ ਵਾਲਿਆਂ ਨੇ ਆਪਾਂ ਨੂੰ ਉਹੀ ਗੱਲ ਘਰੋਂ ਕੱਢ ਤਾਂ ਕਮਲੇ ਰਹਾਂਗੇ ਜਾ ਕੇ ਕਿੱਥੇ?
ਉਹ ਮੈਂ ਤੈਨੂੰ ਪਹਿਲਾਂ ਕਿਹਾ ਤਾਂ ਸੀਗਾ, ਮੈਂ ਕਿਹਾ ਦੱਸ ਤਾਈ ਨੂੰ ਵੀ ਕਿੱਥੇ ਗਈ ਹੈ ਬੇਬੇ।
ਹੂੰ ਤਾਈ ਨੂੰ ਤਾਂ ਫਿਰ ਮੈਂ ਦੱਸ ਹੀ ਦਿੱਤਾ ਸੀ, ਤਾਈ ਨੂੰ ਤਾਂ ਸਾਰਾ ਪਤਾ ਲੱਗ ਗਿਆ ਸੀ।
ਉਹ
ਤਾਈ ਕਹਿੰਦੀ ਪਿੰਡ ਵਾਲਿਆਂ ਨੇ ਤੁਹਾਨੂੰ ਰਹਿਣ ਨਹੀਂ ਦੇਣਾ, ਜੇ ਪਤਾ ਲੱਗਾ ਵੀ ਉਹਦੀ ਮਾਂ ਬਿਰਧ ਆਸ਼ਰਮ ਛੱਡੀਏ। ਨਾ ਤੂੰ ਬੜਾ ਸਿਆਣਾ ਸੀ, ਤੈਂ ਮੇਰੇ ਕੋਲ ਗੱਲ ਹੀ ਨਹੀਂ ਕਰੀ ਵੀ ਬੇਬੇ ਤਾਂ ਨਾਨਕੀ, ਬੇਬੇ ਬਿਰਧ ਆਸ਼ਰਮ ਨਹੀਂ।
ਆ ਦੇਖ ਲੈ। ਨਾ ਜਦੋਂ ਮੈਨੂੰ ਤੂੰ ਕਿਹਾ ਸੀਗਾ ਵੀ ਬੇਬੇ ਨੂੰ ਬਿਰਧਾ ਆਸ਼ਰਮ ਛੱਡਿਆ, ਤੇ ਫਿਰ ਮੈਂ ਐਵੇਂ ਤੈਨੂੰ ਕਿਉਂ ਕਹਾਂ ਵੀ ਮੈਂ ਨਾਨਕੀ ਛੱਡ ਕੇ ਆਇਆ?
ਹਾਂ ਹਾਂ,
ਮੈਂ ਆਪ, ਤੂੰ ਆਪਦੇ ਦਿਮਾਗ ਤੋਂ ਕੰਮ ਲਿਆ, ਮੈਂ ਆਪਦੇ ਦਿਮਾਗ ਤੋਂ ਕੰਮ ਲਿਆ।
ਤੇਰਾ ਬੜਾ ਤੇਰਾ ਬੜਾ ਦਿਮਾਗ ਚੱਲਿਆ, ਤੂੰ ਜਰਕ ਦੇ ਲੈ ਕੇ ਨਾਨਕੀ ਵਗ ਗਿਆ। ਚੱਲ ਕੀ ਗੱਲ ਆ, ਨਾਨਕਿਆਂ ਨੂੰ ਕਿਹੜਾ ਹੁਣ ਇਹ ਦੱਸ ਕੇ ਆਈ ਹੂੰ।
ਉਹ ਤੂੰ ਐਂ ਦੇਖ, ਜੇ ਮੈਂ ਤੇਰੇ ਮਗਰ ਲਾ ਕੇ ਸੱਚਮੁੱਚੀ ਬਿਰਧਾ ਆਸ਼ਰਮ ਛੱਡਿਆ ਆਉਂਦਾ, ਉਹ ਫੇਰ ਲੋਕਾਂ ਨੂੰ ਤੂੰ ਮੀਂਹ ਕੀ ਮੂੰਹ ਦਿਖਾਉਂਦੀ, ਕੀ ਕਹਿੰਦੀ ਫਿਰ ਲੋਕਾਂ ਨੂੰ?
ਹਾਂ, ਉਹੀ ਤਾਂ ਗੱਲ ਹੈ। ਮੈਂ ਤਾਂ ਬੇਬੇ ਤੋਂ ਆਈ ਤੋਂ ਬਥੇਰਾ ਬੇਬੇ ਨੂੰ ਪੁੱਛ ਕੇ ਦੇਖ ਲਈ, ਬੇਬੇ ਤੋਂ ਗਲਤੀਆਂ ਮੰਨੀਆਂ ਹੀ ਆ। ਮੈਂ ਤਾਂ ਬੇਬੇ ਦੇ ਪੈਰਾਂ 'ਚ ਬਹਿ ਕੇ ਮਾਫੀ ਮੰਗੀ ਹੈ ਵੀ ਬੇਬੇ ਇੱਕ ਵਾਰੀ ਮਾਫ ਕਰ ਦੇ, ਜਿਹੜਾ ਕੁਝ ਕਰਨਾ ਉਹੀ ਕਰੀ ਚੱਲ, ਮੈਂ ਤਾਂ ਜਮਾ ਨਹੀਂ ਰੋਕਦੀ। ਆ ਤਾਈ ਨਾਲ ਹੁਣ ਬੋਲੀ ਜਾਂਦੀ ਸੀ, ਮੈਂ ਕਿਹਾ ਬੋਲੀ ਜਾਣ ਦੇ, ਕੀ ਗੱਲ ਆ, ਬੁੜੀਆਂ ਗੱਲਾਂ ਕਰਦੀਆਂ ਹੁੰਦੀਆਂ।
ਉਹ ਚੱਲ ਤੇਰਾ ਦਿਮਾਗ ਤਾਂ ਖੁੱਲ ਗਿਆ।
ਹਾਂ ਹੂੰ
ਦੇਖ ਲੈ, ਮੈਂ ਤਾਂ ਐ ਸੀਗਾ, ਮੈਂ ਕਿਹਾ ਮੈਂ ਪੰਜ ਚਾਰ ਦਿਨ ਹਜੇ ਹੋਰ ਨਹੀਂ ਲਿਆਉਂਦਾ, ਤੈਨੂੰ ਮਾੜਾ ਜਿਹਾ ਹੋਰ ਪੋਲੀ ਹੋ ਜਾਣ ਦੇ। ਉਹ ਬੇਬੇ ਤਾਂ ਆਪ ਹੀ ਆ ਗਈ ਵਿਚਾਰੀ।
ਅੱਛਾ, ਫਿਰ ਉਹ ਤਾਂ ਬੇਬੇ ਚੰਗੀ ਹੈ ਮੇਰੇ ਹੱਕ ਨੂੰ ਤਾਂ, ਜਿਹੜੀ ਆਪ ਹੀ ਆ ਗਈ। ਤੂੰ ਤਾਂ ਮੈਨੂੰ ਡਰਾਉਣਾ ਚਾਹੁੰਦਾ ਸੀ।
ਉਹ ਤੇਰੇ ਹੱਕ ਨੂੰ ਬੇਬੇ ਚੰਗੀ ਐ, ਹੁਣ ਤੈਨੂੰ ਪਤਾ ਲੱਗ ਗਿਆ।
ਹਾਂ, ਆਹੋ, ਜਦੋਂ ਫਿਰ ਤੂੰ ਕਹਿੰਦਾ ਵੀ ਬੇਬੇ ਤਾਂ ਆਪ ਹੀ ਆ ਗਈ, ਬੇਬੇ ਤਾਂ ਮੈਨੂੰ ਕਹਿੰਦੀ ਮੈਨੂੰ ਫੋਨ ਕਰਿਆ ਮੁੰਡੇ ਨੇ।
ਉਹ ਮੇਰੀ ਗੱਲ ਸੁਣ ਲੈ, ਫੋਨ ਤੇ ਤਾਂ ਮੈਂ ਰੋਜ਼ ਹੀ ਗੱਲਾਂ ਕਰਦਾ ਸੀਗਾ, ਉਹ ਮੈਨੂੰ ਤਾਈ ਨੇ ਕਿਹਾ ਸੀ ਬਈ ਆਪਦੀ ਮਾਂ ਨੂੰ ਲਿਆ ਭਾਈ।
ਹੂੰ
ਉਹ ਮੈਂ ਕਿਹਾ ਮੈਂ ਤਾਈ ਲੈ ਕੇ ਤਾਂ ਆਉਂਗਾ, ਹਜੇ ਮਾੜਾ ਜਿਹਾ ਇਹਨੂੰ ਪੋਲੀ ਹੋ ਜਾਣ ਦੇ। ਉਹ ਦੇਖ ਲੈ,
ਮੈਂ ਹੁਣ ਮੈਨੂੰ ਕਿਹੜਾ ਪਤਾ ਸੀ ਵੀ ਬੇਬੇ ਬਿਰਧ ਆਸ਼ਰਮ ਨਹੀਂ। ਤਾਈ ਨੂੰ ਤਾਂ ਮੈਂ ਹੀ ਕਿਹਾ ਸੀ ਵੀ ਤਾਈ ਤੂੰ ਨਾਲ ਵਗ ਜੀ, ਦੋਨੇ ਜਾਣੇ ਜਾ ਕੇ ਲੈ ਆਇਓ ਉੱਥੋਂ।
ਹੋਰ ਡਰੀ ਫਿਰਦੀ ਸੀ ਨਾ ਰੋ।
ਆਹੋ, ਡਰਨਾ ਤਾਂ ਹੁਣ ਹੁੰਦੀ, ਤੇਰੇ ਵਰਗਾ ਡਰਾ ਦੇ।
ਹਾਂ ਵੀ ਲੈ
ਜੇ ਤੂੰ ਮੈਨੂੰ ਇਹ ਦੱਸਿਆ ਨਾ ਨਾਨਕੀ, ਮੈਂ ਤਾਂ ਜਮਾ ਵੀ ਨਹੀਂ ਸੀ ਡਰਦੀ।
ਨਾ ਤੂੰ ਤਾਂ ਜੇ ਤੂੰ ਮੈਨੂੰ ਕਿਹਾ ਸੀ ਬਿਰਧਾ ਆਸ਼ਰਮ ਛੱਡ ਕੇ, ਮੈਂ ਕਿਉਂ ਤੈਨੂੰ ਕਿਉਂ ਦੱਸਾਂ ਵੀ ਨਾਨਕੀ ਆ ਮੇਰੇ।
ਉਹ ਚੱਲ ਸ਼ੁਕਰ ਕਰ ਨਾਨਕੀ ਛੱਡੀ ਸੀ, ਜੇ ਕਿਤੇ ਬਿਰਧ ਆਸ਼ਰਮ ਛੱਡੀ ਹੁੰਦੀ ਉਹ ਉੱਥੋਂ ਨਾ ਭੇਜ ਦੇ, ਫੇਰ ਆਪਣਾ ਕੀ ਬਣਦਾ? ਐ ਦਿਮਾਗ ਦੇਖ, ਦਿਮਾਗ ਹਜੇ ਵੀ ਤੇਰਾ ਕੰਮ ਕਰ ਗਿਆ।
ਹਾਂ ਇਹ ਤਾਂ
ਉਹ ਐ ਨੂੰਹਾਂ ਧੀਆਂ ਨੂੰ ਉਹੀ ਗੱਲ ਐ ਨਹੀਂ ਕਰਨੀ ਚਾਹੀਦੀ ਹੈ ਨਾ, ਕੱਲ ਨੂੰ ਆਪਦੇ ਨਾਲ ਵੀ ਹੁੰਦੀ ਹੈ।
ਉਹ ਤਾਂ ਮੇਰੇ
ਮੈਂ ਤਾਂ ਇਹੀ ਪਛਤਾਈ ਗਈ ਵੀ ਅੱਜ ਤਾਂ ਮੈਂ ਬੇਬੇ ਨੂੰ ਛੱਡਿਆ ਬਿਰਧ ਆਸ਼ਰਮ, ਕੱਲ ਨੂੰ ਜੇ ਮੇਰੀ ਨੂੰਹ ਆ ਗਈ, ਮੇਰੀ ਨੂੰਹ ਨੇ ਮੈਨੂੰ ਐ ਘਰੋਂ ਕੱਢਤਾ ਛੱਡਤਾ, ਤੇ ਫਿਰ ਮੈਂ ਕਾਹਦੇ ਵਾਸਤੇ ਕਮਾਈਆਂ ਕਰਦੀ ਆ?
ਬੇਬੇ ਨੇ ਮੈਨੂੰ ਪਹਿਲਾਂ ਕਹਿੰਦੀ ਸੀ ਭਾਈ ਇਹ ਤੁਸੀਂ ਮੈਨੂੰ ਛੱਡਿਆ ਆਉਂਦੇ, ਕੱਲ ਨੂੰ ਤੁਹਾਡੇ ਜਵਾਕ ਤੁਹਾਨੂੰ ਛੱਡਿਆ ਆਉਂਦੇ।
ਹਾਂ, ਉਹ ਇਹ ਤਾਂ ਮਾੜੀ ਗੱਲ ਹੈ ਨਾ, ਇਹ ਤਾਂ ਸਾਰਿਆਂ ਨੂੰ ਸੋਚਣਾ ਚਾਹੀਦਾ ਆਪਦੀਆਂ ਮਾਵਾਂ ਵਾਸਤੇ। ਦੇਖ ਪੁੱਤਾਂ ਦਾ ਤਾਂ ਹੱਕ ਬਣਦਾ ਹੀ ਬਣਦਾ ਮਾਵਾਂ ਦਾ ਕਰਨ ਦਾ, ਨੂੰਹਾਂ ਦਾ ਵੀ ਹੱਕ ਬਣਦਾ।
ਹਾਂ ਉਹ ਤੂੰ ਤਾਂ ਭੇਜ ਹੀ ਦਿੱਤੀ, ਮੇਰੀ ਗੱਲ ਸੁਣ ਲੈ, ਤੂੰ ਤਾਂ ਭੇਜ ਹੀ ਦਿੱਤੀ ਸੀ, ਇਹਦਾ ਮੇਰਾ ਦਿਮਾਗ ਕੰਮ ਕਰ ਗਿਆ।
ਹਾਂ, ਚੱਲ ਆਏ ਐ ਵੱਡਾ ਬੰਦਾ ਤਾਂ ਉਹੀ ਗੱਲ, ਜੇ ਘਰੇ ਬੈਠੇ ਮੇਰਾ ਕਿਹੜਾ ਘਰੋਂ ਕੁਛ ਸਿੱਟ ਕੇ ਹੁੰਦੀ ਹੈ, ਜੇ ਮੈਨੂੰ ਕਿਸੇ ਚੀਜ਼ ਤੋਂ ਟੋਕਦੀ ਹੈ, ਰੋਕਦੀ ਹੈ, ਉਹ ਆਪਣੇ ਘਰ ਵਾਸਤੇ ਕਹਿੰਦੀ ਹੈ।
ਉਹ ਵੱਡਾ ਬੰਦਾ ਤਾਂ ਘਰ ਦੀ ਇੱਜ਼ਤ ਹੁੰਦਾ, ਮਾਨ ਹੁੰਦਾ, ਨਾਲੇ ਜਿੰਦਾ ਹੁੰਦਾ ਜਿੰਦਾ।
ਹਾਂ ਹਾਂ,
ਤੂੰ ਐਂ ਕਰ, ਬੇਬੇ ਨੂੰ ਕਹੇ ਉੱਥੇ, ਕਹਦੇ ਇੱਥੇ ਕੋਠੜੀ 'ਚ ਕੋ ਬੜੀ ਬੈਠੀ ਐ, ਚੱਲ ਇੱਥੇ ਲਿਆ, ਹੀਟਰ ਲੱਗਿਆ ਹੋਇਆ ਬੇਬੇ ਨੂੰ।
ਐ ਕਰਦੀ ਆ, ਪਹਿਲਾਂ ਮੈਂ ਬੇਬੇ ਦਾ ਮੰਜਾ ਢਾ ਕੇ, ਬਿਸਤਰਾ ਵਿਛਾ ਕੇ ਤੇ ਰੋਟੀ ਬਣਾ ਕੇ ਬੇਬੇ ਨੂੰ ਫੇਰ ਲਿਆਉਂਗੀ, ਇੱਥੇ ਬਾਹ ਕੇ ਰੋਟੀ ਖਵਾ ਦੂੰ।
ਉਹ ਬੇਬੇ ਕਹਿੰਦੀ ਸੀ ਰੋਟੀ ਤਾਂ ਮੈਂ ਖਾ ਲਈ ਭਾਈ ਕਵੇਲੇ ਜੇ। ਮੇਰੇ ਨਾਨਕਿਆਂ ਨੇ, ਮਾਮੇ ਕਹਿੰਦੇ ਖੋਆ ਕੱਢ ਕੇ ਦਿੱਤਾ ਹੈ, ਦੁੱਧ ਗਰਮ ਕਰ ਲਿਆ, ਆਪਾਂ ਸਾਰੇ ਇਕੱਠੇ ਖੋਆ ਖਾਵਾਂਗੇ ਖੋਆ।
ਚੱਲ ਫਿਰ ਤੂੰ ਲਿਆ ਬੇਬੇ ਨੂੰ, ਮੈਂ ਲਿਆਉਣੀ ਆ ਦੁੱਧ ਗਰਮ ਕਰਕੇ।